ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜਨੋਕਾ। ਦੋਸਤੋ, ਅੱਜ ਬਿਸ਼ਤ ਦੁਆਬ ਦੇ ਵਿੱਚ ਇੱਕ ਡਰਾਈਵਰ ਸਮੇਤ ਆਟੋ ਰਿਕਸ਼ਾ ਗਿਰਨ ਦਾ ਜਿਹੜਾ ਸਮਾਚਾਰ ਆਇਆ, ਉਹਦੇ ਮੁਤਾਬਕ ਜਿਹੜਾ ਗਿਰਨ ਹੈ ਪੀੜਤ, ਉਹਦੇ ਮੁਤਾਬਕ ਉਹ ਰਸਤੇ ਦੇ ਪੁਲ ਤੇ ਜਾਂਦੇ ਇੱਕ ਟਰੈਕਟਰ ਨੂੰ ਜਦੋਂ ਸਾਈਡ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਆਟੋ ਦਾ ਜਿਹੜਾ ਟਾਇਰ ਆ ਇੱਕ ਪੱਥਰ ਤੇ ਆ ਗਿਆ, ਜਿਹਦੇ ਨਾਲ ਉਹ ਸਲਿੱਪ ਕਰਕੇ ਬਿਸ਼ਤ ਦੁਆਬ ਨਹਿਰ ਦੇ ਵਿੱਚ ਗੱਡੀ ਸਮੇਤ ਗਿਰ ਗਿਆ, ਜਿਹਨੂੰ ਰਾਹਗੀਰਾਂ ਨੇ ਬਹੁਤ ਹੀ ਸੇਫਟੀ ਦੇ ਨਾਲ ਜਿਹੜਾ ਕੱਢ ਲਿਆ ਤੇ ਹੁਣ ਤੱਕ ਉਹ ਬਿਲਕੁਲ ਠੀਕ ਠਾਕ ਹੈ। ਪਰ ਲੋਕਾਂ ਦੀ ਇਹ ਮੰਗ ਹੈ ਕਿ ਬਿਸ਼ਤ ਦੁਆਬ ਨਹਿਰ ਦੇ ਲਾਗੇ ਲਾਗੇ ਕਿਤੇ ਨਾ ਕਿਤੇ ਜਿਹੜਾ ਕੋਈ ਹਾਦਸੇ ਹੁੰਦੇ ਆ, ਉਹਨਾਂ ਦੇ ਬਾਰੇ ਰੇਲਿੰਗ ਜ਼ਰੂਰ ਲਵਾਈ ਜਾਵੇ। ਦਾ ਵਾਰ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜਨੂ। ਦੋਸਤੋ, ਅੱਜ ਬਿਸ਼ਤ ਦੁਆਬ ਦੇ ਵਿੱਚ ਇੱਕ ਡਰਾਈਵਰ ਸਮੇਤ ਆਟੋ ਰਿਕਸ਼ਾ ਗਿਰਨ ਦਾ ਜਿਹੜਾ ਸਮਾਚਾਰ ਆਇਆ, ਉਹਦੇ ਮੁਤਾਬਕ ਜਿਹੜਾ ਗਿਰਨ ਹੈ ਪੀੜਤ, ਉਹਦੇ ਮੁਤਾਬਕ ਉਹ ਰਸਤੇ ਦੇ ਪੁਲ ਤੇ ਜਾਂਦੇ ਇੱਕ ਟਰੈਕਟਰ ਨੂੰ ਜਦੋਂ ਸਾਈਡ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਆਟੋ ਦਾ ਜਿਹੜਾ ਟਾਇਰ ਆ ਇੱਕ ਪੱਥਰ ਤੇ ਆ ਗਿਆ, ਜਿਹਦੇ ਨਾਲ ਉਹ ਸਲਿੱਪ ਕਰਕੇ ਬਿਸ਼ਤ ਦੁਆਬ ਨਹਿਰ ਦੇ ਵਿੱਚ ਗੱਡੀ ਸਮੇਤ ਗਿਰ ਗਿਆ, ਜਿਹਨੂੰ ਰਾਹਗੀਰਾਂ ਨੇ ਬਹੁਤ ਹੀ ਸੇਫਟੀ ਦੇ ਨਾਲ ਜਿਹੜਾ ਕੱਢ ਲਿਆ ਤੇ ਹੁਣ ਤੱਕ ਉਹ ਬਿਲਕੁਲ ਠੀਕ ਠਾਕ ਹੈ। ਪਰ ਲੋਕਾਂ ਦੀ ਇਹ ਮੰਗ ਹੈ ਕਿ ਬਿਸ਼ਤ ਦੁਆਬ ਨਹਿਰ ਦੇ ਲਾਗੇ ਲਾਗੇ ਕਿਤੇ ਨਾ ਕਿਤੇ ਜਿਹੜਾ ਕੋਈ ਹਾਦਸੇ ਹੁੰਦੇ ਆ, ਉਹਨਾਂ ਦੇ ਬਾਰੇ ਰੇਲਿੰਗ ਜ਼ਰੂਰ ਲਵਾਈ ਜਾਵੇ। ਦਾ ਵਾਰ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੂ।